ਕਈ ਦਿਨਾਂ ਤੋਂ ਸ਼ਹਿਰ ਦਾ ਤਾਪਮਾਨ ਤਰਤਾਲੀ ਤੋਂ ਚੁਤਾਲੀ ਡਿਗਰੀ ਦੇ ਵਿੱਚ ਬਣਿਆ ਹੋਇਆ ਹੈ। ਸ਼ੁੱਕਰਵਾਰ ਨੂੰ ਵੀ ਵੱਧ ਤੋਂ ਵੱਧ ਤਾਪਮਾਨ ਚੁਤਾਲੀ ਡਿਗਰੀ ਦਰਜ ਹੋਇਆ ਹੈ, ਜੋ ਆਮ ਨਾਲੋਂ ਪੰਜ ਡਿਗਰੀ ਜ਼ਿਆਦਾ ਰਿਹਾ ਹੈ। ਚੰਡੀਗੜ੍ਹ ਏਅਰਪੋਰਟ ਤੇ ਵੱਧ ਤੋਂ ਵੱਧ ਤਾਪਮਾਨ ਚੁਤਾਲੀ ਦਸ਼ਮਲਵ ਛੇ ਡਿਗਰੀ ਦਰਜ ਹੋਇਆ ਹੈ। ਉੱਥੇ ਬੀਤੀ ਰਾਤ ਦਾ ਘੱਟੋ ਘੱਟ ਤਾਪਮਾਨ ਆਮ ਨਾਲੋਂ ਦੋ ਡਿਗਰੀ ਜ਼ਿਆਦਾ ਵੱਧ ਕੇ ਅਠਾਈ ਦਸ਼ਮਲਵ ਪੰਜ ਡਿਗਰੀ ਦਰਜ ਹੋਇਆ ਹੈ। ਚੰਡੀਗੜ੍ਹ ਮੌਸਮ ਕੇਂਦਰ ਨੇ ਪੰਜ ਦਿਨਾਂ ਦੇ ਲਈ ਅਲਰਟ ਦਿੱਤਾ ਹੈ, ਜਿਨ੍ਹਾਂ ਵਿੱਚੋਂ ਦਿਨ ਦੇ ਲਈ ਔਰੰਜ ਅਤੇ ਅਠਾਰਾਂ ਤਰੀਕ ਦੇ ਲਈ ਯੈਲੋ ਅਲਰਟ ਦਿੱਤਾ ਹੈ। ਕੇਂਦਰ ਦੇ ਅਨੁਸਾਰ ਕੁਝ ਦਿਨਾਂ ਵਿੱਚ ਵੱਧ ਤੋਂ ਵੱਧ ਤਾਪਮਾਨ ਪੰਤਾਲੀ ਤੋਂ ਛਿਆਲੀ ਡਿਗਰੀ ਤੱਕ ਜਾ ਸਕਦਾ ਹੈ। ਦਿਨ ਦੇ ਨਾਲ ਹੀ ਰਾਤ ਦੇ ਪਾਰੇ ਵਿੱਚ ਵੀ ਵਾਧਾ ਦੇਖਣ ਨੂੰ ਮਿਲੇਗਾ। ਹਾਲੇ ਤੱਕ ਰਾਤ ਦਾ ਤਾਪਮਾਨ ਪੱਚੀ ਤੋਂ ਛੱਬੀ ਡਿਗਰੀ ਤੱਕ ਰਿਕਾਰਡ ਕੀਤਾ ਜਾ ਸਕਦਾ ਸੀ, ਪਰ ਕੁਝ ਦਿਨਾਂ ਵਿੱਚ ਤੀਹ ਡਿਗਰੀ ਤੱਕ ਜਾਣ ਦੀ ਸੰਭਾਵਨਾ ਹੈ। ਹੁਣ ਦਿਨ ਦੇ ਨਾਲ ਨਾਲ ਰਾਤ ਵੀ ਗਰਮ ਹੋਵੇਗੀ। ਮੌਸਮ ਕੇਂਦਰ ਨੇ ਚੰਡੀਗੜ੍ਹ ਸਣੇ ਅੰਬਾਲਾ, ਕਰਨਾਲ, ਰੋਹਤਕ, ਸਿਰਸਾ ਵਿੱਚ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਹੈ। ਅਗਲੇ ਤਿੰਨ ਦਿਨਾਂ ਦਾ ਵੱਧ ਤੋਂ ਵੱਧ ਤਾਪਮਾਨ ਸ਼ਨੀਵਾਰ ਪੰਤਾਲੀ ਡਿਗਰੀ, ਐਤਵਾਰ ਛਿਆਲੀ ਡਿਗਰੀ, ਸੋਮਵਾਰ ਛਿਆਲੀ ਡਿਗਰੀ। ਅਗਲੇ ਤਿੰਨ ਦਿਨਾਂ ਦਾ ਘੱਟ ਤੋਂ ਘੱਟ ਤਾਪਮਾਨ ਸ਼ਨੀਵਾਰ ਤੀਹ ਡਿਗਰੀ, ਐਤਵਾਰ ਤੀਹ ਡਿਗਰੀ, ਸੋਮਵਾਰ ਤੀਹ ਡਿਗਰੀ।